ਲਓ ਜੀ ਕਿਸਾਨ ਵੀਰੋ, ਬੋਲੀ ਜਿਹੜੀ ਸ਼ੁਰੂ ਹੋ ਚੁੱਕੀ ਹੈ ਜੀ। ਲਓ ਜੀ, Vapari ਸਾਰੇ ਆ ਚੁੱਕੇ ਆ, ਦੇਖਦੇ ਹਾਂ ਅੱਜ ਬੋਲੀ ਕਿੱਥੋਂ ਤੱਕ ਜਾਂਦੀ ਹੈ। ਬਾਕੀ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਆਪਣੀ ਵੀਡੀਓ ਤੇ ਨਾ ਭੁੱਲਣਾ ਜੀ। ਤੇ ਲਓ ਜੀ, ਇਹ ਸੋਲਾਂ ਬਾਨਵੇਂ ਦੀ ਬੋਲੀ ਸ਼ੁਰੂ ਹੋ ਚੁੱਕੀ ਹੈ, ਸੋਲਾਂ ਬਾਨਵੇਂ।
ਪਤਾ ਕਿਹੜਾ ਪਿੰਡ ਹੈ?
ਲਓ, ਸੋਲਾਂ ਬਾਨਵੇਂ ਦੀ ਜਿਹੜੀ ਬੋਲੀ ਆ ਸ਼ੁਰੂ ਹੋ ਚੁੱਕੀ ਹੈ। ਦੇਖੋ, ਸੈਂਪਲ ਲਿਆ ਗਿਆ ਥੋੜਾ ਜਿਹਾ, ਦੇਖਦੇ ਹਾਂ ਕਿੱਥੋਂ ਤੱਕ ਜਾਂਦੀ ਆ।
ਦਸ, ਪੰਦਰਾਂ, ਵੀਹ, ਤੀਹ, ਪੈਂਤੀ, ਚਾਲੀ, ਪੰਤਾਲੀ, ਪੰਜਾਹ, ਪਚਵੰਜਾ, ਸੱਠ।
ਲਓ, ਸੋਲਾਂ ਬਾਨਵੇਂ।
ਹਾਂ, ਇਹਦੇ ਮੋੜ ਸੱਠ, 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 ਹਾਂ ਢਾਈ ਸੱਠ, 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 ਹਾਂ ਸੱਠ, ਸੱਠ, ਅਠਾਈ, ਪੈਂਹਠ, ਸੱਤਰ, ਪਝੱਤਰ, ਉਨੱਤੀ ਸੌ ਰੁਪਈਆ ਜੀ। ਪੰਜ, ਦਸ, ਦਸ, ਉਨੱਤੀ, ਦਸ, ਦਸ ਬੋਲਣਾ ਕੀ ਹੋਇਆ ਗਿਆ? ਉਨੱਤੀ ਦਸ ਹੀ ਆ। ਕੋਈ ਲਿਖੀ ਦੇਣੀ ਆਪਾਂ ਤਾਂ ਲਿਖਾਉਣੀ ਆ ਆਪਾਂ ਤਾਂ। ਹਾਂ, ਉਨੱਤੀ ਦਸ ਰੁਪਈਆ ਜੀ। ਹੈ ਕਿ ਬੋਲਦਾ? ਹਾਂ, ਉਨੱਤੀ ਦਸ। ਆ ਬੋਲਣਾ ਕਿਸੇ ਨੇ ਬਈ? ਓਏ ਹੁਣ ਬੋਲਣਾ ਕਿ ਲਿਖਾਵਾਂ ਮੈਂ? ਆਪਾਂ ਲਿਖਾਈ ਦਿੰਦਾ ਮੋਹਨ ਦਾ ਮਨ ਹੈਗਾ ਜੀ। ਹਾਂ ਮੋਹਨ ਕੋਈ ਨਹੀਂ ਪੁੱਛਿਆ ਤੇ ਫਰਜ਼ ਆਪਣਾ ਦੇਖਣ ਦੇ ਨਹੀਂ।
ਨਾ ਮਨ
ਉਨੱਤੀ ਦਸ, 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 ਦਸ। ਹਾਂਜੀ, ਨਾ ਪੁੱਛਿਆ ਬੋਲਾ। ਦਸ, ਪੰਦਰਾਂ, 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 ਪੰਦਰਾਂ ਕਰਾਵੀ। ਹਾਂ ਕਰਾਵੀ। ਵੀਹ ਰੁਪਏ, ਪੱਚੀ, ਪੱਚੀ, ਤੀਹ, ਪੈਂਤੀ, ਪੈਂਤੀ, ਚਾਲੀ, ਪੰਤਾਲੀ, ਪੰਜਾਹ, ਪੰਜਾਹ ਰੁਪਏ, ਪੰਜਾਹ ਰੁਪਏ, ਨੱਬੇ, ਪੰਜਾਹ ਰੁਪਏ। ਹਾਂ ਜੀ, ਬੋਲ, ਮੈਂ ਕਰਦਾ ਬੋਲ। ਨੱਬੇ ਪੰਜਾਹ, ਨੱਬੇ ਪੰਜਾਹ, ਘਰੇ ਫੋਨ ਆਇਆ। ਨੱਬੇ ਪੰਜਾਹ, ਨੱਬੇ ਪੰਜਾਹ, ਨੱਬੇ ਪੰਜਾਹ। ਹਾਂ ਜੀ, ਨੱਬੇ ਪੰਜਾਹ ਕਰਾ ਜੀ। ਨੱਬੇ ਪੰਜਾਹ, ਨੱਬੇ ਪੰਜਾਹ, ਨੱਬੇ ਪੰਜਾਹ ਦਵਾਂ ਜੀ। ਆ ਲਿਖੋ ਜੀ ਮਾਮੇ ਦੀ, ਆ ਲਿਖੋ ਜੀ ਆ।
ਲਓ, ਸੋਲਾਂ ਬਾਨਵੇਂ ਲੱਗੀ, ਉਨੱਤੀ ਸੌ ਤੇ ਪੰਜਾਹ ਰੁਪਏ ਲੱਗੀ ਬੋਲੀ ਤੇ ਸੋਲਾਂ ਬਾਨਵੇਂ।
ਚਰਪਾ ਫੂਟ ਲੈਣੀ ਬਈ। ਆਵੇ ਆ ਕੇ ਆ ਗਿਆ ਆਵੇ ਤੂੰ ਆਈ ਜਾਂਦਾ। ਹਾਂ ਤਾਂ ਹੀ ਲੈ ਕੇ ਆ ਗਿਆ, ਆ ਗਿਆ।
ਲਓ ਜੀ, ਆਹ ਢੇਰੀ ਦੇਖਦੇ ਹਾਂ।
ਆਹੀ ਆ ਗਿਆ, ਆ ਵੀ ਆਪਣੀ ਹੈ। ਆ ਲਈ, ਆ ਜਾਓ। ਉਹ ਕਰਪਾ ਫੂਟ ਲੈ ਲਈ ਉਹ।
ਤੁਹਾਡੀ ਆ?
ਮੈਂ ਤਾਂ ਰੇਟ ਹੀ ਵੇਂਦਾ ਫਿਰਦਾ।
ਕੋਈ ਨਹੀਂ, ਤੂੰ ਭਾ ਬੋਲਦੇ, ਮੈਂ ਬੋਲਣਾ ਹੀ ਹੈ।
ਇਹ ਕਿਹੜੀ ਵੈਰਾਈਟੀ ਆ? ਸਤਾਰਾਂ ਅਠਾਰਾਂ।
ਅਠਾਈ ਸੌ ਰੁਪਇਆ ਆਪਾਂ ਤੋਂ ਨਾ ਕਰਨੇ ਨੂੰ ਆ ਤੇਰੇ। ਅਠਾਈ ਸੌ ਰੁਪਇਆ ਜੀ, ਅਠਾਈ ਸੌ, ਅਠਾਈ ਸੌ,
ਕੋਟਕਪੂਰਾ ਮੰਡੀ ਭਰ ਲਿਆ ਕਰ। ਕੋਟਕਪੂਰਾ ਮੰਡੀ YouTube ਤੇ।
ਠੀਕ ਹੈ, YouTube ਤੇ।
ਅਠਾਈ ਸੌ, ਅਠਾਈ ਸੌ ਨਾਰਾਜ਼ ਨਾ ਕਰ ਲੱਗੇ। ਅਠਾਈ ਸੌ, ਅਠਾਈ ਸੌ, ਅਠਾਈ ਸੌ, ਹਾਈ ਪੰਜ ਰੁਪਏ, ਦਸ, ਪੰਦਰਾਂ, ਉਨੱਤੀ ਸੌ ਰੁਪਇਆ, ਪੰਜ ਰੁਪਏ, ਸੱਤਿਓ ਪੰਜ ਜੀ, ਪੰਜ ਕੋਈ ਲਿਖਾ, ਪੰਜ, ਦਸ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ,
ਕੋਟਕਪੂਰਾ ਭਰ ਲਿਆ ਕਰ, ਮਿਸਟਰ ਜੱਟ ਆਇਆ ਤੇ ਮਿਸਟਰ ਜੱਟ, Vapari ਸਾਰੇ ਆਉਣੇ। ਪਿੰਡੂ ਵਲੌਗ
ਅੱਛਾ,
ਚਾਲੀ, ਪੰਤਾਲੀ, ਪੰਜਾਹ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ।
YouTube।
ਪੱਕਾ ਸਿੰਘ ਯਾਰ, ਮੈਂ ਬਾਅਦ ਚ ਕਰ ਲਾਂਗਾ, ਮੈਂ ਤੂੰ ਆਲੇ ਪਾਸ ਤੇ ਲਾ ਲਾ ਆ, ਬਾਅਦ ਚ ਕਰ ਲਾਂਗੇ। ਆ ਡਬਲ ਪੱਖੇ ਕਰ ਲਾ ਤੂੰ।
ਕੋਟਕਪੂਰਾ ਮੰਡੀ।
ਉਨੱਤੀ ਸੌ ਸੱਤਰ ਰੁਪਏ। ਤਿੰਨ ਹਜ਼ਾਰ ਪੱਚੀ ਰੁਪਏ ਜੀ।
ਨੈਟ ਤੇ ਭਰੋਸਾ।
ਹਾਂ, ਡਬਲ ਪੱਖਾ ਤਿੰਨ ਹਜ਼ਾਰ ਪੱਚੀ ਰੁਪਏ, ਉੱਤੇ ਕੋਈ ਵਾਧਾ ਕਰ ਬਾਈ। ਤੀਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ ਜੀ, ਪੰਜਾਹ ਰੁਪਏ ਜੀ, ਪਚਵੰਜਾ ਰੁਪਏ, ਪਚਾਨਵੇਂ,
ਆ ਸਾਰੇ ਪਿੰਡੂ ਵਲੌਗ ਵੀ ਮੇਰੇ ਹੀ ਆ, ਇੱਥੇ
ਠੀਕ ਹੈ।
ਬੱਤੀ ਸੌ, ਇਕੱਤੀ ਸੌ ਸਰ।
ਪਾਉਂਗਾ।
ਚੱਲ ਇਕੱਤੀ ਸੌ ਕੋਈ ਨਹੀਂ, ਹੋ ਹੀ ਜਾਣੀ ਹੈ। ਇਕੱਤੀ ਸੌ, ਇਕੱਤੀ ਸੌ, ਇਕੱਤੀ ਸੌ ਵਾਲੇ ਘੱਟ ਹੋਇਆ ਪੱਚੀ ਰੁਪਏ, ਪੱਚੀ, ਤੀਹ, ਪੰਤਾਲੀ, ਪੰਜਾਹ, ਪਚਵੰਜਾ, ਸੱਠ, ਪੈਂਹਠ, ਸੱਤਰ,
ਇਹ ਲਾਈਵ ਕਿਹੜੇ ਤੇ ਹੁੰਦਾ? ਅੱਛਾ, ਇਹ ਤੇ ਜਿਹੜਾ ਹੁਣ ਚੱਲੀ ਜਾਂਦਾ ਹੈ।
ਨਹੀਂ ਨਹੀਂ, ਲਾਈਵ ਵੀਡੀਓ ਹੀ ਆ।
ਪਝੱਤਰ, ਅੱਸੀ, ਪਚਾਨਵੇਂ, ਬੱਤੀ ਸੌ, ਪੰਜ, ਦਸ, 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 ਬੱਚੇ
ਨੈਟ ਇੱਕ ਤਾਂ ਬਹੁਤ ਸਲੋ ਹੈ।
ਇਹ ਕਰਨਾ ਵੀ ਆਪਣੇ।
ਦਸ, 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 ਪੰਦਰਾਂ, ਪੰਦਰਾਂ, ਹਾਈ ਬੋਲੇ ਗਏ ਨੇ ਬੱਚੇ ਪੰਦਰਾਂ। ਹਾਈ ਕਿਹਦਾ ਬੋਲੇ? ਹਾਈ ਬੋਲੇ ਬਈ ਬੱਤੀ ਸੌ ਪੰਦਰਾਂ ਰੁਪਏ। ਲਿਖਾਵਾ ਜੀ, ਲਿਖਾਓ ਜੀ ਬੱਚੇ ਪੰਦਰਾਂ ਰੁਪਏ। ਆਓ ਆਓ।
ਲਓ ਜੀ, ਬੱਤੀ ਸੌ ਤੇ ਪੰਦਰਾਂ ਰੁਪਏ। ਲਓ ਜੀ, ਅਠਾਰਾਂ ਸੰਤਾਲੀ ਹੈ ਜੀ, ਅਠਾਰਾਂ ਸੰਤਾਲੀ।
ਛੱਬੀ ਸੌ, ਪੱਚੀ ਸੌ, ਛੱਬੀ ਸੌ ਪੰਜ, ਦਸ, ਪੰਦਰਾਂ, ਵੀਹ, ਵੀਹ, ਛੱਬੀ ਸੌ ਵੀਹ, ਪੱਚੀ, ਪੱਚੀ, ਛੱਬੀ ਸੌ ਪੱਚੀ, ਛੱਬੀ ਸੌ ਪੱਚੀ ਮੋੜ, ਛੱਬੀ ਸੌ ਪੱਚੀ, ਛੱਬੀ ਸੌ ਪੱਚੀ ਰੁਪਏ ਲਿਖਦੀ ਹੈ ਵੀਰੇ, ਅਠਾਰਾਂ ਸੰਤਾਲੀ ਆ। ਠੀਕ ਹੈ, ਚਲੋ ਲਿਖ ਆ ਬੋਲੇ ਪੰਦਰਾਂ ਸੌ।
ਲਓ ਜੀ, ਅਠਾਰਾਂ ਸੰਤਾਲੀ ਸੀਗੀ, ਅਠਾਰਾਂ ਸੰਤਾਲੀ ਹੈ ਜੀ।
ਮਾਮਾ
ਆਹ ਦੇਖੋ, ਆਹ ਵਾਲੀ ਕੁਆਲਿਟੀ ਸੀ ਅਠਾਰਾਂ ਸੰਤਾਲੀ ਦਾ ਰੇਟ ਬਿਲਕੁਲ ਡਾਊਨ ਜਾ ਚੁੱਕਿਆ। ਦੇਖੋ ਯਾਰ।
ਉਹ ਭੇਜ ਦੇ ਮੈਂ ਉਹ ਟਿਕਟਾਂ ਰੱਖਿਆ
ਲਓ ਜੀ, ਕੋਟਕਪੂਰਾ ਮੰਡੀ ਦੇ ਵਿੱਚ ਆਪਾਂ ਪਹੁੰਚ ਚੁੱਕੇ ਹਾਂ ਤੇ ਬੋਲੀ ਸਟਾਰਟ ਹੋ ਚੁੱਕੀ ਹੈ। ਦੇਖਦੇ ਹਾਂ ਕਿੱਥੋਂ ਤੱਕ ਜਾਂਦੀ ਹੈ ਤੇ ਕਿਹੜੀ ਕੁਆਲਿਟੀ ਆ। ਪਤਾ ਨਹੀਂ
ਹੋ ਗਿਆ ਮੁਕੇ।
ਲਓ ਜੀ, ਮੁੱਛਲ ਆ ਜੀ, ਚੌਦਾਂ ਜ਼ੀਰੋ ਇੱਕ ਮੁੱਛਲ।
ਇਕੱਤੀ ਸੌ ਰੁਪਏ, ਇਕੱਤੀ ਸੌ ਰੁਪਏ, ਇਕੱਤੀ ਸੌ ਰੁਪਏ, ਹਾਂਜੀ ਵੀਹ, ਇਕੱਤੀ ਸੌ ਰੁਪਏ, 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 ਪੰਜ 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 ਰੁਪਏ, ਹਾਂ ਤਾਂ ਉਹ ਕਰੋ, ਪੰਜ ਰੁਪਏ, ਪੰਜ ਰੁਪਏ, ਪੰਜ, ਦਸ ਰੁਪਏ, ਦਸ ਰੁਪਏ, ਦਸ ਰੁਪਏ, ਇਕੱਤੀ ਸੌ ਦਸ ਹੀ ਹੈ। ਦਸ ਰੁਪਏ, ਦਸ ਰੁਪਏ, ਦਸ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ, ਪਚਵੰਜਾ ਰੁਪਏ, ਪਚੱਤਰ ਰੁਪਏ, ਪਚੱਤਰ ਰੁਪਏ, ਪਚੱਤਰ ਰੁਪਏ, ਅੱਸੀ ਰੁਪਏ, ਪੰਜ ਰੁਪਏ, ਬੱਤੀ ਸੌ ਪੰਜ ਰੁਪਏ, ਪੰਜ ਰੁਪਏ, ਦਸ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ, ਬੱਤੀ ਸੌ ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ, ਬੱਤੀ ਸੌ ਪੰਜਾਹ ਰੁਪਏ, ਇੱਕ ਦੋ, ਬੋਲਦੇ ਵੀ ਗਏ ਨੇ। ਬੱਤੀ ਸੌ ਪੰਜਾਹ ਜੀ ਸਾਹਿਬ ਮੂਡ ਬਾਈ ਹੈ ਜੀ, ਮੂਡ ਦਾਉ ਕਰੋ। ਬੱਤੀ ਸੌ ਪੰਜਾਹ ਰੁਪਏ ਡਬਲ ਪੱਕੇ ਜੀ ਕਰਾ ਕੇ ਲਿਖ ਲਿਆ ਜੀ, ਬੱਤੀ ਸੌ ਪੰਜਾਹ ਰੁਪਏ ਡਬਲ।
ਲਓ ਜੀ, ਬੱਤੀ ਸੌ ਤੇ ਪੰਜਾਹ ਰੁਪਏ ਲੱਗੀ ਹੈ ਮੁੱਛਲ ਜੀ ਕੋਟਕਪੂਰਾ ਮੰਡੀ ਦੇ ਵਿੱਚ। ਪਹਿਲੀ ਢੇਰੀ ਲੱਗੀ ਜੀ ਬੱਤੀ ਸੌ ਤੇ ਪੰਜਾਹ ਰੁਪਏ। ਲਓ ਜੀ।